ਪਿਆਰੀ ਸਾਧ ਸੰਗਤ ਜੀ, ਆਪਾਂ ਲਿੰਗਾ ਮਸੰਦ ਦੀ ਜੋ ਅ, ਪਹਿਲੇ ਵੀਡੀਓ, ਹੁਣ ਦੂਸਰੀ ਵੀਡੀਓ ਵਿੱਚ ਦੱਸਣਾ ਚਾਹ ਰਹੇ ਹਾਂ ਕਿ ਜੋ ਲਿੰਗਾ ਮਸੰਦ ਸੀ, ਜਦੋਂ ਅਨੰਦਪੁਰ ਸਾਹਿਬ ਤੋਂ ਆਪਣੇ ਅ, ਹੈਦਰਾਬਾਦ ਵਾਲੀ ਸਾਈਡ ਤੇ ਆ ਗਿਆ, ਉਹਨਾਂ ਦੇ ਪਿੰਡ ਵਾਲਿਆਂ ਦਾ ਇਹ ਕਹਿਣਾ ਸੀ ਕਿ ਜਿਹੜੇ ਪਹਿਲੇ ਮਸੰਦ ਸਨ, ਜਿਨ੍ਹਾਂ ਜਿਹੜੇ ਉੱਥੋਂ ਡਰਦੇ ਵਾਪਸ ਆ ਗਏ ਸਨ, ਤੇ ਉਹਨਾਂ ਦੀ ਆਪਣੇ ਏਰੀਏ ਦੇ ਵਿੱਚ ਪੁੱਛਗਿੱਛ ਘੱਟ ਹੋ ਗਈ, ਤੇ ਉਹਨਾਂ ਨੇ ਕੀ ਸੋਚਿਆ ਕਿ ਹੁਣ ਇਸ ਜੋ ਲਿੰਗਾ ਮਸੰਦ ਹੈ, ਜਿਹਨੂੰ ਥਾਪੜਾ ਦਿੱਤਾ ਮਹਾਰਾਜ ਨੇ, ਇਹਨੂੰ ਮਾਰਿਆ ਜਾਵੇ। ਤੇ ਉਹਨਾਂ ਨੇ ਉਹਨਾਂ ਨੂੰ ਜਦੋਂ ਅਹ, ਮਾਰ ਦਿੱਤਾ, ਤੇ ਫਿਰ ਉਹਨਾਂ ਨੇ ਲਿੰਗਾ ਮਸੰਦ ਸੀ, ਉਹਨਾਂ ਨੇ ਅਹ, ਸਮਾਧੀ ਲੈ ਲਈ। ਸਮਾਧੀ ਲੈਣ ਤੋਂ ਬਾਅਦ ਉਹ ਜਿਹੜਾ ਏਰੀਆ ਸੀ, ਜੰਗਲ ਅਹ, ਦਾ ਏਰੀਆ ਸੀ, ਉਸ ਸਮੇਂ ਬਹੁਤ ਜ਼ਿਆਦਾ ਜੰਗਲ ਜ਼ਿਆਦਾ ਅਹ, ਜਗ੍ਹਾ ਤੇ ਹੁੰਦੇ ਸਨ। ਤੇ ਉੱਥੇ ਜਦੋਂ ਆਲੇ ਦੁਆਲੇ ਦੇ ਲੋਕ ਆਪਣੇ ਅ, ਮੱਝਾਂ, ਗਾਵਾਂ, ਬੱਕਰੀਆਂ ਚਾਰਦੇ ਸਨ, ਤੇ ਉੱਥੋਂ ਜ਼ੋਰ ਜ਼ੋਰ ਦੀ ਆਵਾਜ਼ ਆਉਂਦੀ ਸੀ ਕਿ ਮੈਂ ਇੱਦਾਂ ਇੱਦਾਂ ਲਿੰਗਾ ਮੈਨੂੰ ਮਹਾਰਾਜ ਨੇ ਥਾਪੜਾ ਦੇ ਕੇ ਭੇਜਿਆ ਸੀ, ਤੇ ਇੱਥੇ ਅ, ਸ- ਬਣਾਓ ਕੁਛ ਤੁਸੀਂ ਜਿੱਥੇ ਅ, ਭਜਨ ਬੰਦਗੀ ਕੀਤੀ ਜਾਏ ਤੇ ਸਰਦਾਰ ਅ, ਇਹਦਾ ਸੇਵਾਦਾਰ ਹੋਣਾ ਚਾਹੀਦਾ ਹੈ। ਫਿਰ ਉੱਥੋਂ ਦੇ ਲੋਕਾਂ ਨੇ ਘਬਰਾ ਕੇ ਆਲੇ ਦੁਆਲੇ ਜਾ ਕੇ ਵੇਖਿਆ ਕਿ ਸਰਦਾਰ ਕਿੱਥੇ ਨੇ। ਉਸ ਏਰੀਏ ਦੇ ਵਿੱਚ ਜਿਹੜਾ ਇੱਕ ਸਰਦਾਰ ਸੀ, ਉਹਦੇ ਘਰ ਗਏ, ਸਾਰਿਆਂ ਨੇ ਜਾ ਕੇ ਸਾਰੀ ਗੱਲ ਦੱਸੀ ਕਿ ਇੱਦਾਂ ਇੱਦਾਂ ਦੀ ਆਹ ਗੱਲ ਹੈਗੀ ਹੈ। ਫਿਰ ਉਸ ਸਰਦਾਰ ਨੂੰ ਉਹਨਾਂ ਦੀ ਚੌਥੀ ਪੰਜਵੀਂ ਪੀੜ੍ਹੀ ਸੀ ਜਿੰਨ ਜਿਹੜੇ ਹੁਣ ਉੱਥੇ ਇਸ ਵੇਲੇ ਡਿਊਟੀ ਨਿਭਾ ਰਹੇ ਨੇ, ਸੇਵਾ ਨਿਭਾ ਰਹੇ ਹਨ। ਤੇ ਸਾਰੀਆਂ ਸੰਗਤਾਂ ਨੇ ਉਹਨੂੰ ਗਲ ਦੇ ਵਿੱਚ ਪੱਲਾ ਪਾ ਕੇ ਉਹਨਾਂ ਅੱਗੇ ਬੇਨਤੀ ਕੀਤੀ ਕਿ ਇਸ ਤਰ੍ਹਾਂ ਉਸ ਜਗ੍ਹਾ ਦੇ ਉੱਤੇ ਜ਼ੋਰ ਜ਼ੋਰ ਦੀ ਭਵਿੱਖਬਾਣੀ ਹੋ ਰਹੀ ਹੈ, ਆਵਾਜ਼ ਆ ਰਹੀ ਹੈ। ਉੱਥੋਂ ਦੇ ਜਿਹੜੇ ਬੜੇ ਸੂਝਵਾਨ ਲੋਕ ਸਨ, ਉਹਨਾਂ ਨੇ ਜਾ ਕੇ ਦੱਸਿਆ। ਤੇ ਫਿਰ ਉਹਨਾਂ ਨੇ ਉਹਨਾਂ ਦੀ ਬੇਨਤੀ ਸੁਣ ਕੇ ਤੇ ਨਾਲ ਉਹਨਾਂ ਨੂੰ ਕਿਹਾ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਸਰਦਾਰ ਆ ਕੇ ਇੱਥੇ ਸੇਵਾ ਨਿਭਾਊਗਾ, ਉਹ ਅੰਮ੍ਰਿਤਧਾਰੀ ਹੋਣਾ ਚਾਹੀਦਾ, ਪੰਜ ਕਕਾਰੀ ਹੋਣਾ ਚਾਹੀਦਾ। ਪਿਆਰੀ ਸਾਧ ਸੰਗਤ ਜੀ, ਮੇਨ ਇਸ ਚੀਜ਼ ਦਾ ਮ- ਦੇਣ ਦਾ ਮਕਸਦ ਦੱਸਣ ਦਾ ਇਹ ਹੈ ਕਿ ਸਾਡੀਆਂ ਚੀਜ਼ਾਂ, ਸਾਡੇ ਗੁਰੂਆਂ ਦੀਆਂ ਸੇਵਾਵਾਂ ਕਿੱਥੋਂ ਤੱਕ ਸਨ ਤੇ ਅਸੀਂ ਚੀਜ਼ਾਂ ਪਹਿਚਾਣ ਹੀ ਨਹੀਂ ਸਕੇ। ਫਿਰ ਉਸ ਸਿੱਖ ਸਰਦਾਰ ਨੇ ਹਜੂਰ ਸਾਹਿਬ ਜਾ ਕੇ, ਸ਼੍ਰੀ ਹਜੂਰ ਸਾਹਿਬ ਨਾਂਦੇੜ ਸਾਹਿਬ ਜਾ ਕੇ ਉੱਥੇ ਅੰਮ੍ਰਿਤ ਛਕਾ। ਅੰਮ੍ਰਿਤ ਛਕਣ ਤੋਂ ਬਾਅਦ ਫਿਰ ਉਹਨਾਂ ਨੇ ਉੱਥੇ ਸੇਵਾ ਸੰਭਾਲੀ। ਉਹਨਾਂ ਨੇ ਸੇਵਾ ਸੰਭਾਲੀ, ਫਿਰ ਅੱਗੋਂ ਉਹਨਾਂ ਦੇ ਬੇਟੇ ਨੇ ਸੰਭਾਲੀ, ਫਿਰ ਉਹਨਾਂ ਦੇ ਬੇਟੇ ਨੇ ਸੰਭਾਲੀ, ਉਹਨਾਂ ਦੇ ਬੇਟੇ ਨੇ ਸੰਭਾਲੀ। ਜਿਹੜੀ ਹੁਣ ਅਗਲੀ ਉਹਨਾਂ ਦੀ ਪੀੜ੍ਹੀ ਹੈ ਤੇ ਉਹਨਾਂ ਦਾ ਬੇਟਾ ਵੀ ਤਿਆਰ ਹੈ। ਵੈਸੇ ਉਹ ਅਹ, ਸਾਰੇ ਫਿਰ ਵੈਲ ਐਜੂਕੇਟਡ ਲੋਕ ਹੁੰਦੇ ਹਨ। ਤੇ ਉਹ ਕਹਿ ਰਹੇ ਸੀ ਸਾਨੂੰ, ਉਹਨਾਂ ਨੇ ਦੱਸਿਆ ਕਿ ਜਿਹੜੇ ਸਾਡੇ ਮੇਰੇ ਫਾਦਰ ਸਨ, ਉਸ ਸਮੇਂ ਅਹ, ਬੜੇ ਵੱਡੇ ਆਫੀਸਰ ਸੀ, ਤੇ ਜਿਹੜੇ ਉਸ ਤੋਂ ਬਾਅਦ ਦੂਸਰੀ ਤੀਸਰੀ ਜਗ੍ਹਾ ਤੇ ਸੀ, ਉਹ ਸਾਇੰਟਿਸਟ ਸੀ। ਤੇ ਪਿਆਰੀ ਸਾਧ ਸੰਗਤ ਜੀ, ਹੁਣ ਉਹ ਜਗ੍ਹਾ ਦੇ ਉੱਤੇ ਬਹੁਤ ਵੱਡਾ ਮੰਦਿਰ ਬਣਿਆ ਹੋਇਆ ਹੈ। ਜਿਹੜੀ ਉਹਦੀ ਸੇਵਾ ਸੰਭਾਲ ਕਰਦੇ ਹਨ, ਉਹ ਸਿੱਖ ਸਰਦਾਰ ਸੰਭਾਲ ਕਰਦੇ ਹਨ, ਅੰਮ੍ਰਿਤਧਾਰੀ ਸਿੱਖ ਸੰਭਾਲ ਕਰਦੇ ਹਨ। ਜਦੋਂ ਅਮ, ਸਾਨੂੰ ਬੜਿਆਂ ਨੇ, ਸੰਗਤਾਂ ਨੇ ਇਹ ਵੀ ਫੋਨ ਕੀਤੇ, ਮੈਸੇਜ ਕੀਤੇ ਕਿ ਤੁਸੀਂ ਉੱਥੇ ਪ੍ਰਚਾਰ ਕਿਉਂ ਨਹੀਂ ਕਰ ਰਹੇ ਉਹਨਾਂ ਦੀ ਲੈਂਗੁਏਜ ਦੇ ਵਿੱਚ। ਦੇਖੋ, ਮੇਰੀ ਤੇ ਲੈਂਗੁਏਜ ਮੈਨੂੰ ਆਉਂਦੀ ਹੈ, ਦੂਸਰੀ ਲੈਂਗੁਏਜ ਵਾਸਤੇ ਸਾਨੂੰ ਟੀਚਰ ਚਾਹੀਦੇ ਸਨ, ਟੀਚਰਾਂ ਨੂੰ ਅਸੀਂ ਤਨਖਾਹਾਂ ਸਾਨੂੰ ਚਾਹੀਦੀਆਂ। ਜਦੋਂ ਅਸੀਂ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਉੱਥੇ ਗਏ, ਸਾਰਾ ਸਰਵੇ ਕੀਤਾ, ਅਸੀਂ ਦਿੱਲੀ ਕਮੇਟੀ ਕੋਲ ਵੀ ਗਏ। ਉਸ ਟਾਈਮ ਤੇ ਅ, ਅ, ਅਮ, ਦਿੱਲੀ ਕਮੇਟੀ ਦੇ ਉਹ ਜੀਕੇ ਤੇ ਰਾਣਾ ਤੇ ਸਿਰਸਾ ਤਿੰਨ ਜਾਣੇ ਸਨ, ਸਾਨੂੰ ਬੜੀ ਉਮੀਦ ਸੀ। ਉੱਥੇ ਵੀ ਜਾ ਕੇ ਐਪਲੀਕੇਸ਼ਨ ਦਿੱਤੀ। ਐਸਜੀਪੀਸੀ ਨੂੰ ਕਿਹਾ ਕਿ ਸਾਨੂੰ ਪੈਸਾ ਇੱਕ ਨਹੀਂ ਚਾਹੀਦਾ, ਲੇਕਿਨ ਸਾਨੂੰ ਟੀਚਰ ਮੇਰੇ ਕੋਲ ਤਿਆਰ ਹਨ ਜਿਹੜੇ ਉਹ ਲੈਂਗੁਏਜ ਦੇ ਬੰਦੇ ਉਹਨਾਂ ਦੀ ਲੈਂਗੁਏਜ ਜਾਣਦੇ ਹਨ ਤੇ ਸਾਨੂੰ ਤਨਖਾਹਾਂ ਚਾਹੀਦੀਆਂ ਹਨ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਇਸ ਕਰਕੇ ਜਿੰਨਾ ਅਸੀਂ ਪ੍ਰਚਾਰ ਕਰ ਸਕਦੇ ਹਾਂ, ਅਸੀਂ ਉੱਥੇ ਆਪਣੇ ਤਰੀਕੇ ਨਾਲ ਪ੍ਰਚਾਰ ਕਰ ਰਹੇ ਹਾਂ। ਤੇ ਤੁਹਾਨੂੰ ਹੋਰ ਅੱਗੋਂ ਦੱਸਾਂਗੇ ਅਗਲੀ ਵੀਡੀਓ ਵਿੱਚ ਕਿ ਉੱਥੋਂ ਦੇ ਵਣਜਾਰੇ ਸਿੱਖ ਦੇ ਉਹਨਾਂ ਦੀ ਚਾਹਤ ਕੀ ਹੈ। ਤੇ ਉੱਥੇ ਅਸੀਂ ਇੱਕ ਉਹ ਵੀ ਸਥਾਨ ਦੇਖਿਆ ਕਿ ਅੰਗਰੇਜ਼ਾਂ ਨੇ ਇੱਕ ਏਰੀਏ 'ਚ ਸਿੱਖ ਰਹਿੰਦਾ ਸੀ, ਮਾਰ ਮਾਰ ਕੇ ਭਜਾਤਾ, ਸਾਰੀ ਜ਼ਮੀਨ ਉਹਨਾਂ ਦੀ ਵਿਕ ਗਈ ਕੇਸ ਲੜਦਿਆਂ, ਤੇ ਉਹਨਾਂ ਦੇ ਕੋਲ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਿੱਤੇ ਸਨ। ਉਹ ਕਿਹੜਾ ਸਥਾਨ ਹੈ, ਕਿੱਥੇ ਹੈ, ਉਹਦੀ ਕੀ ਦੇਖਭਾਲ ਹੈ, ਉਹਦੇ ਬਾਰੇ ਤੁਹਾਨੂੰ ਅਗਲੀ ਵੀਡੀਓ ਵਿੱਚ ਅਸੀਂ ਦੱਸਾਂਗੇ। ਤੇ ਜਰੂਰ ਤੁਸੀਂ ਵੀਡੀਓ ਸ਼ੇਅਰ ਜਰੂਰ ਕਰਿਆ ਕਰੋ, ਕਿਉਂਕਿ ਜੇ ਸ਼ੇਅਰ ਨਹੀਂ ਕਰਾਂਗੇ ਤੇ ਅੱਗੇ ਜਾ ਕੇ ਲੋਕਾਂ ਨੂੰ ਹਿਸਟਰੀ ਬਾਰੇ ਪਤਾ ਨਹੀਂ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।